ਸਤਿ ਸ਼੍ਰੀ ਅਕਾਲ, ਮੈਂ ਹਾਂ ਸੁਲਤਾਨਾ, ਤੁਸੀਂ ਦੇਖ ਰਹੇ ਹੋ Parakh News। ਅੱਜ ਅਸੀਂ ਸ਼ਿਵ ਸਾਗਰ ਮਹਾਕਾਲੀ ਮੰਦਿਰ ਆਏ ਹੋਏ ਹਾਂ।
ਤੇ ਲੱਗਦੇ ਨਹੀਂ ਰੁਪਈਏ, ਜੈ ਮਾਂ ਜੈ ਮਾਂ ਕਹੀਏ ਤੇ ਲੱਗਦੇ ਨਹੀਂ ਰੁਪਈਏ, ਲੱਗਦੇ ਨਹੀਂ ਰੁਪਈਏ, ਲੱਗਦੇ ਨਹੀਂ, ਲੱਗਦੇ ਨਹੀਂ ਰੁਪਈਏ, ਲੱਗਦੇ ਨਹੀਂ ਰੁਪਈਏ, ਲੱਗਦੇ ਨਹੀਂ ਰੁਪਈਏ। ਜੈ ਮਾਂ ਜੈ ਮਾਂ ਕਹੀਏ ਤੇ ਲੱਗਦੇ ਨਹੀਂ ਰੁਪਈਏ, ਜੈ ਮਾਂ ਜੈ ਮਾਂ ਕਹੀਏ ਤੇ ਲੱਗਦੇ ਨਹੀਂ ਰੁਪਈਏ। ਮਾਂ ਨੇ ਤੈਨੂੰ ਹੱਥ ਵੀ ਦਿੱਤੇ, ਮਾਂ ਨੇ ਤੈਨੂੰ ਹੱਥ ਵੀ ਦਿੱਤੇ, ਤੈਨੂੰ ਵੀ ਦਿੱਤੇ, ਮੈਨੂੰ ਵੀ ਦਿੱਤੇ, ਤੈਨੂੰ ਵੀ ਦਿੱਤੇ, ਮੈਨੂੰ ਵੀ ਦਿੱਤੇ। ਸੇਵਾ ਕਰਦੇ ਰਹੀਏ ਤੇ ਲੱਗਦੇ ਨਹੀਂ ਰੁਪਈਏ, ਸੇਵਾ ਕਰਦੇ ਰਹੀਏ ਤੇ ਲੱਗਦੇ ਨਹੀਂ ਰੁਪਈਏ। ਜੈ ਮਾਂ ਜੈ ਮਾਂ ਕਹੀਏ ਤੇ ਲੱਗਦੇ ਨਹੀਂ ਰੁਪਈਏ, ਜੈ ਮਾਂ ਜੈ ਮਾਂ ਕਹੀਏ ਤੇ ਲੱਗਦੇ ਨਹੀਂ ਰੁਪਈਏ। ਮਾਂ ਨੇ ਤੈਨੂੰ ਪੈਰ ਵੀ ਦਿੱਤੇ, ਮਾਂ ਨੇ ਤੈਨੂੰ ਪੈਰ ਵੀ ਦਿੱਤੇ, ਤੈਨੂੰ ਵੀ ਦਿੱਤੇ, ਮੈਨੂੰ ਵੀ ਦਿੱਤੇ, ਤੈਨੂੰ ਵੀ ਦਿੱਤੇ, ਮੈਨੂੰ ਵੀ ਦਿੱਤੇ। ਲੰਗਰ ਖਾਂਦੇ ਰਹੀਏ ਤੇ ਲੱਗਦੇ ਨਹੀਂ ਰੁਪਈਏ, ਲੰਗਰ ਖਾਂਦੇ ਰਹੀਏ ਤੇ। ਓ ਸੁੰਦਰ ਸੁੰਦਰ ਫੂਲੋਂ ਕੀ ਮਾਲਾ ਲਈਏ ਆਈ। ਹਮ ਕੋ ਤੋ ਨੌਕਰੀਆਂ ਕਾਲੇ ਨੇ। ਜੈਕਾਰਾ ਸ਼ੇਰਾਂ ਵਾਲੀ ਦਾ। ਮੇਰੇ ਅੰਗਨੇ ਮੇ ਮਾਂ ਸ਼ੇਰਾਂ ਵਾਲੀ ਆਈ ਹੈ, ਮੇਰੇ ਅੰਗਨੇ ਤਾੜੀ ਮਾਰੋ ਬਈ। ਸ਼ੇਰਾਂ ਵਾਲੀ ਆਈ ਹੈ, ਮਾਂ ਸ਼ੇਰਾਂ ਵਾਲੀ ਆਈ ਹੈ, ਸ਼ੇਰਾਂ ਵਾਲੀ ਆਈ ਹੈ, ਮਾਂ ਸ਼ੇਰਾਂ ਵਾਲੀ ਆਈ ਹੈ। ਓ ਮੇਰੇ ਅੰਗਨੇ ਮੇ ਮਾਂ ਸ਼ੇਰਾਂ ਵਾਲੀ, ਤਾੜੀ ਮਾਰੋ ਤਾੜੀ। ਮੇਰੇ ਅੰਗਨੇ ਮੇ ਮਾਂ ਸ਼ੇਰਾਂ ਵਾਲੀ ਆਈ ਹੈ। ਹਾਥ ਮਈਆ ਕੇ ਕੰਗਣਾ ਸੋਏ, ਹਾਥ ਮਈਆ ਕੇ ਕੰਗਣਾ ਸੋਏ, ਓ ਰਸ ਭਰੀ ਮਹਿੰਦੀ ਹਮਾਰੇ ਲਿਏ ਲਾਈ ਹੈ, ਰਸ ਭਰੀ ਮਹਿੰਦੀ ਹਮਾਰੇ ਲਿਏ ਲਾਈ ਹੈ। ਓ ਮੇਰੇ ਅੰਗਨੇ ਮੇ ਮਾਂ ਸ਼ੇਰਾਂ ਵਾਲੀ ਆਈ ਹੈ, ਮੇਰੇ ਅੰਗਨੇ ਮੇ ਮਾਂ ਸ਼ੇਰਾਂ ਵਾਲੀ
ਜੈ ਮਾਤਾ ਦੀ।
ਜੈ ਮਾਤਾ ਦੀ।
ਅ, ਜਿਵੇਂ ਅੱਜ ਨਵਰਾਤਰੀ ਮਨਾਏ ਜਾ ਰਹੇ ਨੇ, ਹਾਂਜੀ, ਅਸ਼ਟਮੀ ਕਰਵਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਸ਼ਿਵ ਸਾਗਰ ਮਹਾਕਾਲੀ ਮੰਦਿਰ ਦੇ ਵਿੱਚ ਅੱਜ ਅਸ਼ਟਮੀ ਦੇ ਮੌਕੇ ਤੇ ਪਹਿਲ ਸਭ ਤੋਂ ਪਹਿਲਾਂ ਅਸੀਂ ਕੰਨਿਆ ਪੂਜਨ ਕੀਤਾ ਹੈ। ਇਕਵੰਜਾ ਤੋਂ ਵੱਧ ਕੰਨਿਆ ਦਾ ਅਸੀਂ ਪੂਜਨ ਕੀਤਾ ਹੈ। ਪਾਠ ਰੱਖੇ ਅਸੀਂ, ਕੀਰਤਨ ਚੱਲ ਰਿਹਾ ਲਗਾਤਾਰ, ਦੁਰਗਾ ਸਤੁਤੀ ਦਾ ਪਾਠ ਪੂਰੇ ਨਵਰਾਤਰੇ ਚੱਲਿਆ ਹੈ। ਅੱਜ ਭੰਡਾਰੇ ਦਾ ਆਯੋਜਿਤ ਕੀਤਾ, ਜਿਹਦੇ 'ਚ ਸੰਤ ਸਮਾਜ ਤੋਂ ਜੂਨਾ ਅਖਾੜਾ ਤੋਂ ਮਹੰਤ ਕਸ਼ਮੀਰ ਗਿਰੀ ਜੀ ਮਹਾਰਾਜ, ਹੋਰ ਵੀ ਸੰਤ ਸਮਾਜ ਤੋਂ ਕਈ ਸੰਤ ਪਹੁੰਚੇ ਆ, ਇਲਾਕੇ ਦੀਆਂ ਗਣਮਾਨੇ ਲੋਕ ਪਹੁੰਚੇ ਆ। ਭੰਡਾਰਾ ਮਾਂ ਕਾਲੀ ਦੇ ਆਸ਼ੀਰਵਾਦ ਨਾਲ ਗੋਲ ਗੱਪੇ, ਟਿੱਕੀ, ਆਈਸਕ੍ਰੀਮ, ਪਾਓ ਭਾਜੀ, ਛੋਲੇ, ਚਨੇ, ਪੂਰੀ, ਹਲਵਾ, ਆਈਸਕ੍ਰੀਮ, ਕੋਲਡ ਡਰਿੰਕਸ ਮਾਂ ਦੇ ਆਸ਼ੀਰਵਾਦ, ਭੋਲੇ ਸ਼ੰਕਰ ਦੇ ਆਸ਼ੀਰਵਾਦ ਨਾਲ ਸੰਗਤ ਨੂੰ ਵਰਤਾਇਆ ਜਾ ਰਿਹਾ। ਸ਼ਿਵ ਸਾਗਰ ਮਹਾਕਾਲੀ ਮੰਦਿਰ ਹਮੇਸ਼ਾ ਕੋਈ ਵੀ ਜਿਹੜਾ ਸਾਡਾ ਧਾਰਮਿਕ ਪਰਬ ਹੁੰਦਾ, ਅਸੀਂ ਬੜੇ ਹਰਸ਼ੋਲਾਸ ਨਾਲ ਮਨਾਉਂਦੇ ਹਾਂ। ਪਿੱਛੇ ਸ਼ਿਵਰਾਤਰੀ ਮਨਾਈ ਗਈ, ਹੋਲੀ ਦਾ ਆਯੋਜਨ ਅਸੀਂ ਕੀਤਾ ਗਿਆ। ਹੁਣ ਇੱਕੀ ਤਰੀਕ ਨੂੰ ਹਨੂੰਮਾਨ ਜਨਮੋਤਸਵ ਆ, ਉਹ ਵੀ ਬੜੇ ਅਸੀਂ ਹਰਸ਼ੋਲਾਸ ਨਾਲ ਮਨਾ ਰਹੇ ਹਾਂ। ਇਸ ਮੌਕੇ ਮੇਰੇ ਨਾਲ ਮੇਰੇ ਮੈਂ ਸ਼ਿਵ ਸਾਗਰ ਮਹਾਕਾਲੀ ਮੰਦਿਰ ਦਾ ਮੁਖੀ ਹਾਂ, ਨਾਲ ਨਾਲ ਸ਼ਿਵ ਸੈਨਾ ਹਿੰਦ ਦਾ ਵੀ ਮੁਖੀ ਹਾਂ। ਮੇਰੇ ਨਾਲ ਸਾਡੀ ਟੀਮ ਦੇ ਖੰਨੇ ਤੋਂ ਸ਼ਿਵ ਸੈਨਾ ਹਿੰਦ ਦੇ ਕੌਮੀ ਮੀਤ ਪ੍ਰਧਾਨ ਅਨੁਜ ਗੁਪਤਾ ਜੀ, ਸਾਡੇ ਰਾਸ਼ਟਰੀ ਧਰਮ ਪ੍ਰਚਾਰਕ ਧਰਮ ਗੁਰੂ ਸਾਡੇ ਮਹੰਤ ਕਸ਼ਮੀਰ ਗਿਰੀ ਜੀ, ਰੰਜਨ ਸ਼ਾਸਤਰੀ ਜੀ, ਅਵਤਾਰ ਰਾਜਾ ਜੀ ਜਲੰਧਰ ਲੁਧਿਆਣਾ ਤੋਂ, ਪਰਮਜੀਤ ਜੀ, ਲਖਵੀਰ ਵਰਮਾ ਜੀ, ਕਰਨ ਅਰੋੜਾ ਜੀ, ਬਾਲੀਆ ਜੀ, ਰਾਜੀਵ ਜੀ ਰਾਜਪੁਰੇ ਤੋਂ, ਅਮਿਤ ਭਾਰਗਵ ਜੀ ਭਾਜਪਾ ਨੇਤਾ, ਕਈ ਸੰਗਤ ਪਹੁੰਚੇ ਆ ਤੇ ਮਾਤਾ ਆਸ਼ੀਰਵਾਦ ਲੈਣ ਨਤਮਸਤਕ ਹੋਏ। ਦੇਖੋ ਜੀ, ਜਿਹੜੇ ਸਨਾਤਨੀ ਨੇ ਆ, ਸਨਾਤਨੀ ਨਹੀਂ ਵੀ ਆ, ਸਭ ਨੂੰ ਨਵਰਾਤਰਿਆਂ ਦਾ ਪਤਾ ਜੀ। ਹਾਂ, ਕਈਆਂ ਨੂੰ ਪੂਜਾ ਦੀ ਵਿਧੀ ਦਾ ਨਹੀਂ ਪਤਾ ਹੁੰਦਾ, ਉਹ ਅੱਜ ਕੱਲ੍ਹ ਸਭ ਤੋਂ ਸੌਖਾ ਜੀ ਗੂਗਲ ਤੋਂ ਵੀ ਪਤਾ ਲੱਗ ਜਾਂਦਾ ਜੀ। ਤੇ ਮੇਰੀ ਇਹ ਸਭ ਨੂੰ ਇਹ ਹੈ ਕਿ ਵਿਧੀ ਜਿਹਨੂੰ ਨਹੀਂ ਪਤਾ, ਕਹਿੰਦੇ ਭਗਵਾਨ ਭਾਵ ਦੇ ਭੁੱਖੇ ਆ, ਚਾਹੇ ਤੁਸੀਂ ਖਾਲੀ ਹੱਥਾਂ ਨਾਲ ਆਪਣੇ ਮਨ ਦੇ ਭਾਵ 'ਚ ਫੁੱਲ ਚੜਾਓ, ਫੁੱਲ ਵੀ ਅਰਪਿਤ ਹੋ ਜਾਂਦੇ ਆ। ਤੇ ਘਮੰਡ ਨਾਲ ਤੁਸੀਂ ਜੇ ਲੱਖਾਂ ਕਰੋੜਾਂ ਦੇ ਹੀਰੇ ਜਵਾਹਰਾਤ ਚੜਾ ਦਿਓ, ਅਰਪਿਤ ਨਹੀਂ ਹੁੰਦੇ। ਮਨ 'ਚ ਸ਼ਰਧਾ ਨਾਲ ਹਰ ਚੀਜ਼ ਹਰ ਕਬੂਲ ਹੁੰਦੀ ਹੈ ਜੀ।
ਤੇ ਇਹ ਭੰਡਾਰਾ ਕਿੰਨੇ ਟਾਈਮ ਤੋਂ ਕਰਵਾਇਆ ਜਾ ਰਿਹਾ ਹੈ?
ਇਹ ਜ਼ਿਆਦਾ ਮੰਦਿਰ ਹੈ ਜੀ, ਜ਼ਿਆਦਾ ਭੰਡਾਰੇ ਕੀਤੇ ਜਾ ਰਹੇ ਜੀ। ਹਰ ਜੇਠੇ ਐਤਵਾਰ ਸਾਡੇ ਭੰਡਾਰੇ ਹੁੰਦੇ ਜੀ। ਜੇਠੇ ਐਤਵਾਰ ਬਾਬਾ ਬਾਲਕ ਨਾਥ ਜੀ ਬਿਰਾਜਮਾਨ ਨੇ, ਸਾਡੇ ਬਾਬਾ ਬਾਲਕ ਨਾਥ ਜੀ ਮੂਰਤੀ ਹੈ ਸਥਾਪਿਤ ਹੈ, ਖਾਟੂ ਸ਼ਾਮ ਜੀ ਦੀ ਮੂਰਤੀ ਸਥਾਪਿਤ ਹੈ ਤੇ ਹਰ ਜੇਠੇ ਐਤਵਾਰ ਭੰਡਾਰਾ ਹੁੰਦਾ ਹੈ। ਕਿਉਂਕਿ ਜੇਠਾ ਐਤਵਾਰ ਨਵਰਾਤਰਿਆਂ 'ਚ ਆਇਆ, ਇਸ ਕਰਕੇ ਅਸੀਂ ਨਰਾ ਜੇਠੇ ਐਤਵਾਰ ਵਾਲੇ ਦਿਨ ਭੰਡਾਰਾ ਨਹੀਂ ਕੀਤਾ, ਅੱਜ ਨਵਰਾਤਰੇ ਵਾਲੇ ਦਿਨ ਇਕੱਠਾ ਭੰਡਾਰਾ ਕਰ ਰਹੇ ਹਾਂ। ਬਾਕੀ ਹਰ ਜੇਠੇ ਐਤਵਾਰ ਅਸੀਂ ਭੰਡਾਰਾ ਕਰਦੇ ਹਾਂ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਮੇਰੀ ਇੱਕ ਇਹੀ ਅਪੀਲ ਹੈ ਵੀ ਸਮਾਜ ਜਿਹੜਾ ਇਸ ਵੇਲੇ ਬੜੇ ਕ੍ਰਿਟੀਕਲ ਸਟੇਜ 'ਤੇ ਹੈ, ਕੁਛ ਜਿਹੜੀਆਂ ਬਾਹਰਲੀਆਂ ਸ਼ਕਤੀਆਂ ਨੇ, ਸਾਡੇ ਵਿਰੋਧੀ ਮੁਲਕ ਦੀਆਂ ਨੇ, I S I ਵਰਗੀਆਂ, ਸਾਡੇ Punjab ਦੇ ਲੋਕ ਹਿੰਦੂ ਸਿੱਖ ਦਾ ਜਿਹੜਾ ਭਾਈਚਾਰਕ ਹੈ, ਸਾਂਝ ਹੈ, ਉਹਨੂੰ ਫਰਕ ਪਾਉਣਾ ਚਾਹੁੰਦੀਆਂ ਨੇ, ਉਹਦੇ 'ਚ ਪਾੜ ਪਾਉਣਾ ਚਾਹੁੰਦੀਆਂ ਨੇ। ਸਾਨੂੰ ਸਾਰਿਆਂ ਨੂੰ ਚਾਹੀਦਾ, ਚਾਹੇ ਮੇਰੇ ਵਰਗੇ ਕੋਈ ਸਨਾਤਨੀ ਹੈ, ਚਾਹੇ ਮੇਰੇ ਸਿੱਖ ਭਰਾ ਨੇ, ਆਪਸੀ ਸੋਸ਼ਲ ਮੀਡੀਆ ਦੇ ਪੋਸਟਾਂ 'ਤੇ ਸੀਰੀਅਸ ਨਾ ਹੋਇਆ ਕਰੋ, ਕੋਸ਼ਿਸ਼ ਕਰਿਆ ਕਰੋ ਕਿ ਰਲ ਮਿਲ ਕੇ ਰਹੀਏ, ਕਿਉਂਕਿ ਹਿੰਦੂ ਸਿੱਖ ਦਾ ਮਾਸ ਨਹੁੰ ਦਾ ਰਿਸ਼ਤਾ ਆ, ਇਹਨੂੰ ਅਲੱਗ ਕੋਈ ਨਹੀਂ ਕਰ ਸਕਦਾ। ਸਾਨੂੰ ਉਹਨਾਂ ਲੋਕਾਂ ਤੋਂ ਬਚਣਾ ਚਾਹੀਦਾ ਜਿਨ੍ਹਾਂ ਵਾਸਤੇ ਸਾਡੇ ਗੁਰੂ ਮਹਾਰਾਜ ਕਹਿ ਗਏ ਆ ਕਿ ਇੰਨੇ ਤਿਲ ਤੇਲ 'ਚ ਡੁਬੋ ਦਿਓ ਤਾਂ ਵੀ ਵਿਸ਼ਵਾਸ ਨਾ ਕਰੋ। ਉਹਨਾਂ ਲੋਕਾਂ ਤੋਂ ਬਚਣਾ ਚਾਹੀਦਾ ਜਿਹੜੇ ਸਾਡੇ ਧਰਮ ਦੇ ਵਿੱਚ ਫਿੱਕ ਪਾਉਂਦੇ ਆ। ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।